ਆਪ ਪਾਰਟੀ ਜਿੰਦਾਬਾਦ! ਆਪ ਪਾਰਟੀ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਆਪ ਪਾਰਟੀ ਜਿੰਦਾਬਾਦ! ਆਪ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ! ਸ਼੍ਰੀ ਮੇਘਚੰਦ ਸ਼ੇਰ ਮਾਜਰਾ ਜੀ ਜਿੰਦਾਬਾਦ! ਸ਼੍ਰੀ ਸੁਰਿੰਦਰ ਸ਼ਰਮਾ ਜੀ ਜਿੰਦਾਬਾਦ! ਆਪ ਪਾਰਟੀ ਜਿੰਦਾਬਾਦ! ਆਪ ਪਾਰਟੀ ਜਿੰਦਾਬਾਦ!
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਇੱਧਰ ਆ ਖਿੱਚੋ ਜੀ, ਖਿੱਚੋ ਇੱਕ ਫੋਟੋ ਪ੍ਰਧਾਨ ਜੀ ਦੇ ਨਾਲ।
ਹਾਂ, ਮੂੰਹ ਮਿੱਠਾ ਕਰਾਓ।
ਆਓ ਜੀ, ਆਇਓ। ਤੁਸੀਂ ਮੈਨੂੰ ਆਹ ਤਾਂ ਫੜ ਲਓ। ਇਸ ਤੋਂ ਬਾਅਦ ਤੁਹਾਡੀ ਵਾਰੀ ਆ। ਲਓ ਜੀ ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਾਂ।
Thank you, thank you.
ਹੋ ਗਿਆ ਜੀ। Thank you. ਲੋ।
ਹਾਂ, ਜ਼ੂਮ ਕਰਕੇ। ਇੱਕ ਇੱਧਰ ਵੀ ਨਹੀਂ ਦਿੱਤਾ। ਸਾਡੀ ਰਾਏ ਸ਼ਰਮਾ ਜੀ, ਸ਼ਰਮਾ ਜੀ ਇੱਧਰ।
ਆ ਜਾਓ ਕਪਲਾ ਜੀ।
ਆ ਗਈਆਂ, ਆ ਗਈਆਂ।
ਉੱਧਰ ਵੀ, ਉੱਧਰ ਵੀ ਖਾਓ ਜੀ ਲੱਡੂ ਚੇਅਰਮੈਨ ਸਾਹਿਬ ਨੂੰ। ਇੱਕ ਮਿੰਟ ਇੱਧਰ ਪਲੀਜ਼।
ਚਲੋ ਆਓ ਜੀ, ਆਓ ਜੀ, ਆਓ ਜੀ।
ਨਮਸਕਾਰ ਜੀ, ਮੈਂ Randhir Singh Nabha ਤੇ ਤੁਸੀਂ ਦੇਖ ਰਹੇ ਹੋ ਰਿਪੋਰਟ ਲੁਧਿਆਣਾ। ਤੇ ਅੱਜ ਜਿੱਥੇ ਦਿੱਲੀ ਦੇ ਵਿੱਚ ਮੁੱਖ ਮੰਤਰੀ ਦਿੱਲੀ ਦੇ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਚੋਂ ਬਾਹਰ ਆਏ ਨੇ ਤੇ ਉਹਨਾਂ ਦੀ ਬਾਹਰ ਆਉਣ ਦੀ ਖੁਸ਼ੀ ਦੇ ਵਿੱਚ ਇੰਪਰੂਵਮੈਂਟ ਟਰਸਟ ਪਟਿਆਲਾ ਮੇਘਚੰਦ ਸ਼ੇਰਮਾਜਰਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਨਾਭਾ ਜੀ, ਜਗਦੀਪ ਜੀ ਸਾਰੇ ਅੱਜ ਪਟਿਆਲਾ ਲੀਲਾ ਦੇ ਵਿੱਚ ਆਪਣਾ ਲੱਡੂ ਵੰਡ ਰਹੇ ਨੇ। ਆਓ ਗੱਲਬਾਤ ਕਰਾਈਏ ਤੁਹਾਡੀ ਵੀ ਲੱਡੂ ਕਿਸ ਖੁਸ਼ੀ 'ਚ ਵੰਡੇ ਜਾ ਰਹੇ ਨੇ, ਵੀ ਅਰਵਿੰਦ ਕੇਜਰੀਵਾਲ ਜੀ ਜੇਲ੍ਹ 'ਚੋਂ ਬਾਹਰ ਆਏ ਨੇ ਉਸ ਖੁਸ਼ੀ 'ਚ ਵੰਡੇ ਜਾ ਰਹੇ ਨੇ ਜਾਂ ਹੋਰ ਕੋਈ ਕਾਰਨ। ਨਮਸਕਾਰ ਜੀ। ਨਮਸਕਾਰ ਜੀ। ਕਿਸ ਖੁਸ਼ੀ 'ਚ ਲੱਡੂ ਵੰਡੇ ਜਾ ਰਹੇ ਨੇ?
ਪਹਿਲਾਂ ਤਾਂ ਸਾਰੇ ਆਮ ਆਦਮੀ ਪਾਰਟੀ ਜਿਹੜੇ ਵਲੰਟੀਅਰਸ ਔਰ ਲੀਡਰ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਸਾਡੇ ਬੜਾ ਖੁਸ਼ੀ ਦਾ ਦਿਨ ਆ। ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਉਹਨਾਂ ਦੀ ਜ਼ਮਾਨਤ ਹੋਈ ਹੈ ਜੀ। ਉਸ ਸੰਬੰਧ 'ਚ ਜਿਹੜਾ ਸਾਰੀ ਇੱਕ ਖੁਸ਼ੀ ਦੀ ਲਹਿਰ ਆ, ਉਸ ਸੰਬੰਧ 'ਚ ਸਾਡੇ ਨਾਭੇ ਦੇ ਵੀ ਸਾਥੀ, ਪਟਿਆਲੇ ਦੇ ਵੀ ਸਾਥੀ ਨੇ ਇੱਥੇ, ਔਰ ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਸ਼ੇਰ ਮਾਜਰਾ ਜੀ ਦੀ ਅਗਵਾਈ ਦੇ ਵਿੱਚ, ਮੇਘਚੰਦ ਸ਼ੇਰ ਮਾਜਰਾ ਦੀ ਅਗਵਾਈ 'ਚ ਜਿਹੜਾ ਅੱਜ ਖੁਸ਼ੀ ਦਾ ਪ੍ਰਗਟਾਵਾ ਕਰ ਰਹੇ ਹਾਂ। ਅਸੀਂ ਸਭ ਦਾ ਮੂੰਹ ਮਿੱਠਾ ਕਰਾ ਰਹੇ ਹਾਂ ਜੀ। ਸਾਡੇ ਪੁਰਾਣੇ ਸਾਥੀ ਜੱਗਾ ਜੀ, ਅੰਗਰੇਜ਼ ਜੀ, ਮਿੱਡਾ ਜੀ, ਠੀਕ ਹੈ ਨਾ, ਹੋਰ ਕਾਫੀ ਸਾਥੀ ਜਿਹੜੇ ਅੱਜ ਇੱਥੇ ਮੌਜੂਦ ਨੇ ਔਰ ਉਹਨਾਂ ਦੀ ਮੌਜੂਦਗੀ ਜਿਹੜੀ ਇਹ ਖੁਸ਼ੀ ਦਾ ਪ੍ਰਗਟਾਵਾ ਹੈ। ਔਰ ਮੇਰੇ ਖਿਆਲ 'ਚ ਕਹਿੰਦੇ ਆ ਨਾ ਵੀ ਸੱਚਾਈ ਨੂੰ ਤੁਸੀਂ ਜ਼ਿਆਦਾ ਲੰਮਾ ਸਮਾਂ ਡੱਕ ਨਹੀਂ ਸਕਦੇ।
ਠੀਕ ਹੈ
ਜੇਲ੍ਹਾਂ 'ਚੋਂ ਵੀ ਬਾਹਰ ਆਈ ਆ ਉਹ, ਔਰ ਉਹ ਆਉਣਗੇ ਔਰ ਜਿਹੜੇ ਸਾਡੇ ਹੌਸਲੇ ਬੁਲੰਦ ਆ, ਔਰ ਮੇਰੇ ਖਿਆਲ ਜਦੋਂ ਆਉਣਗੇ, ਸਾਡੀ ਇਲੈਕਸ਼ਨਸ ਆ ਰਹੀਆਂ, ਸਾਡੀ ਹਰਿਆਣਾ ਦੀ ਇਲੈਕਸ਼ਨਸ ਨੇ, ਤਾਂ ਉਹਦੇ 'ਚ ਵੀ ਬਹੁਤ ਵੱਡਾ ਯੋਗਦਾਨ ਪਊਗਾ ਉਹਨਾਂ ਦਾ। ਔਰ ਮੇਰੇ ਖਿਆਲ ਅਸੀਂ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਦਿਸ਼ਾ ਤੇ ਦਸ਼ਾ ਨੂੰ ਬਦਲ ਕੇ ਰੱਖ।
ਲੱਗਦਾ ਹਰਿਆਣੇ ਦੀ ਇਲੈਕਸ਼ਨ ਤੇ ਇਫੈਕਟ ਪਊਗਾ ਹੁਣ ਸਰ?
ਬਿਲਕੁਲ ਜੀ, ਬਿਲਕੁਲ। ਕੀ ਪੰਜਾਬ ਤੇ ਜਿਹੜੀ ਵੀ ਆਉਣ ਵਾਲੀ ਸਾਡੀ ਜਿਮਨੀ ਚੋਣਾਂ ਨੇ, ਉਹਦੇ 'ਚ ਲੋਕਾਂ ਅੱਗੇ ਇੱਕ ਜਿਹੜਾ ਸੱਚ ਦਾ ਨਿਤਾਰਾ ਹੋਇਆ, ਝੂਠ ਔਰ ਸੱਚ ਦਾ, ਹਾਂ, ਸੱਚਾਈ ਦੀ ਜਿੱਤ ਹੋਈ ਆ।
ਹਾਂਜੀ, ਮੈਂ ਸੱਚਾਈ ਦੀ ਜਿੱਤ ਹੋਈ ਹੈ।
ਜਿਹੜੀ ਸਾਡੀ ਸੈਂਟਰ ਦੀ ਸਰਕਾਰ ਆ, ਬੀਜੇਪੀ ਦੀ ਸਰਕਾਰ ਆ, ਮੋਦੀ ਸਰਕਾਰ ਆ, ਉਹਨਾਂ ਨੇ ਹਮੇਸ਼ਾ ਸੱਚਾਈ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਚਾਹੇ ਬੰਗਾਲ 'ਚ ਹੋਵੇ, ਜਿੰਨੇ ਵੀ ਸੂਬੇ ਨੇ, ਚਾਹੇ ਪੰਜਾਬ ਨਾਲ ਧੱਕਾ ਹੈ ਔਰ ਸਾਡੇ ਦਿੱਲੀ ਨਾਲ ਧੱਕਾ ਹੈ, ਹੋਰ ਜਿਹੜੀਆਂ ਗੈਰ ਬੀਜੇਪੀ ਸਰਕਾਰਾਂ ਨੇ ਉਹਨਾਂ ਨਾਲ ਹਮੇਸ਼ਾ ਧੱਕਾ ਕਰਦੀ ਆ ਰਹੀ ਆ। ਅੱਜ ਉਹ ਲੋਕਾਂ ਦੇ ਸੱਚਾਈ ਦੀ ਇੱਕ ਚਪੇੜ ਆ ਔਰ ਸੱਚਾਈ ਦੀ ਜਿੱਤ ਆ ਜੀ। ਔਰ ਅਸੀਂ ਸਾਰੇ ਅੱਜ ਖੁਸ਼ੀ ਦਾ ਪ੍ਰਗਟਾਵਾ ਕਰਦੇ ਹਾਂ ਔਰ ਮੈਨੂੰ ਪੰਜਾਬ ਵਾਸੀਆਂ ਤੇ ਟੋਟਲ ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਆ ਉਹ ਅੱਜ ਵਧਾਈ ਦਾ ਪਾਤਰ ਆ ਔਰ ਖੁਸ਼ੀ ਦੀ ਲਹਿਰ 'ਚ ਆ ਜੀ। Thank you.
ਹਾਂਜੀ, ਨਮਸਕਾਰ ਜੀ।
ਨਮਸਕਾਰ।
ਕੀ ਕਹਿਣਾ ਚਾਹੁੰਦੇ ਹੋ ਸਰ?
ਅੱਜ ਸਾਡੇ ਵਾਸਤੇ, ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ, ਕਿਉਂਕਿ ਅੱਜ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੇ ਸੱਚਾਈ ਦੀ ਜਿੱਤ ਹੋਣ ਤੇ ਜੇਲ੍ਹ ਚੋਂ ਬਾਹਰ ਆ ਰਹੇ ਨੇ, ਤੇ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਦਾ ਮੌਕਾ ਹੈ ਇਹ, ਕਿਉਂਕਿ ਮੋਦੀ ਸਰਕਾਰ, ਜਿਹੜੀ ਸਰਕਾਰ ਦਬਾਉਣਾ ਚਾਹੁੰਦੀ ਸੀ, ਜਿਹੜੀ ਸਰਕਾਰ ਚਾਹੁੰਦੀ ਸੀ ਕਿ ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਹੈ, ਆਮ ਆਦਮੀ ਪਾਰਟੀ ਨੂੰ ਅਸੀਂ ਬਿਲਕੁਲ ਅੱਗੇ ਬਿਲਕੁਲ ਜਾਣ ਹੀ ਨਹੀਂ ਦੇਣਾ, ਅੱਜ ਉਹਨਾਂ ਦੇ ਉੱਤੇ ਮੈਂ ਕਹਿੰਦਾ ਵੀ ਅਸੀਂ ਫਿਰ ਵੀ ਆਸਥਾ ਰੱਖਦੇ ਹਾਂ ਆਪਣੇ ਸਤਿਕਾਰਯੋਗ ਮਾਨਯੋਗ ਆਪਣੇ ਕੋਰਟ ਦੇ ਉੱਤੇ, ਕਿਉਂਕਿ ਉਹਨਾਂ ਨੇ ਅੱਜ ਜ਼ਮਾਨਤ ਦਿੱਤੀ ਹੈ। ਇਹ ਸੱਚਾਈ ਦੀ ਜਿੱਤ ਹੋਈ ਹੈ। ਇਹ ਸੱਚਾਈ ਦੀ ਬਿਲਕੁਲ ਕੋਰਟ ਤੇ ਭਰੋਸਾ ਜੀ, ਅਦਾਲਤਾਂ 'ਚ ਭਰੋਸਾ ਹੈ, ਤਾਂਹੀਓ ਜਿੱਤ ਹੋਈ ਹੈ।
ਕੋਰਟ ਤੇ ਭਰੋਸਾ ਜੀ ਤੁਹਾਨੂੰ?
ਤੇ ਉਹ ਇੰਨੇ ਸਾਡੇ ਕੋਲ ਮਤਲਬ ਕਿ ਵੀ ਖੁਸ਼ੀ ਹੈ। ਅੱਜ ਮੇਰੀ ਡਿਊਟੀ ਨਰਵਾਣੇ ਲੱਗੀ ਹੋਈ ਹੈ, ਮੈਂ ਹੁਣ ਉੱਥੋਂ ਸਪੈਸ਼ਲ ਇੱਥੇ ਪਟਿਆਲੇ ਵੀ ਆਇਆ, ਪਰ ਨਰਵਾਣੇ ਤੁਸੀਂ ਦੇਖੋ ਵੀ ਅੱਜ ਇੰਨੀਆਂ ਖੁਸ਼ੀਆਂ ਨੇ, ਖੁਸ਼ੀਆਂ ਦੀ ਬਜਾਏ ਇੱਕ ਸਭ ਤੋਂ ਵੱਡਾ ਹੋਰ ਹੈ ਕਿ ਉੱਥੇ ਇਲੈਕਸ਼ਨ ਸਿਰ ਤੇ ਹੈ ਹਰਿਆਣੇ ਦੇ ਵਿੱਚ, ਔਰ ਉਹ ਇਲੈਕਸ਼ਨ ਅਸੀਂ ਜਿੱਤਣ ਜਾ ਰਹੇ ਹਾਂ। ਔਰ ਹੁਣ ਕੇਜਰੀਵਾਲ ਸਾਹਿਬ ਬਾਹਰ ਆ ਗਏ ਨੇ, ਅਸੀਂ ਗਰੰਟਡ ਹੈ 100% ਅਸੀਂ ਹਰਿਆਣਾ ਦੀ ਇਲੈਕਸ਼ਨ ਜਿੱਤਣੀ ਹੈ।
ਆਪ ਪਾਰਟੀ ਜਿੰਦਾਬਾਦ, ਆਪ ਪਾਰਟੀ ਜਿੰਦਾਬਾਦ।
ਧੰਨਵਾਦ।
ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ।
ਹਾਂਜੀ, ਸਾਡੇ ਨਾਲ ਜਗਦੀਪ ਜੱਗਾ ਜੀ ਰਾਜ ਪਟਿਆਲੇ ਦੇ ਜਗਦੀਪ ਜੱਗਾ ਜੀ ਨੇ।
ਪਟਿਆਲੇ।
ਜੱਗਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਤਮਾਮ ਹਿੰਦੁਸਤਾਨ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਹੈ, ਲੀਡਰ ਸਾਹਿਬਾਨ ਹੈ, ਉਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹੈ ਕਿ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਆਮ ਆਦਮੀ ਪਾਰਟੀ ਦੇ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਅੱਜ ਸੁਪਰੀਮ ਕੋਰਟ ਤੋਂ ਜ਼ਮਾਨਤ ਹੋ ਗਈ ਹੈ। ਇੱਕ ਵਾਰੀ ਮੈਂ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਸਾਥੀਓ, ਅੱਜ ਖੁਸ਼ੀ ਦਾ ਦਿਹਾੜਾ ਇਸ ਕਰਕੇ ਹੈ ਕਿ ਅੱਜ ਸੱਚਾਈ ਦੀ ਜਿੱਤ ਹੋਈ ਹੈ। ਇਹ ਤਾਨਾਸ਼ਾਹ ਜਿਹੜੀ ਸਰਕਾਰ ਹੈ ਬੀਜੇਪੀ ਦੀ, ਇਹਨਾਂ ਨੇ ਬੇਕਸੂਰਾਂ ਨੂੰ ਜੇਲ੍ਹ 'ਚ ਡੱਕਿਆ ਹੋਇਆ ਸੀ ਤੇ ਅੱਜ ਤੁਸੀਂ ਇਹ ਦੇਖੋ, ਇਹਨਾਂ ਨੇ ਜਦੋਂ ਦਿੱਲੀ ਦੇ ਸੀਐਮ ਸਾਹਿਬ ਨੂੰ ਇਹ ਬਿਨਾਂ ਕੋਈ ਸਬੂਤ ਤੋਂ ਅੰਦਰ ਰੱਖਿਆ ਹੋਇਆ ਸੀ, ਇਹ ਨਜਾਇਜ਼ ਜਿਹੜਾ ਸੀਗਾ ਇਹਦਾ ਪਰਦਾਫਾਸ਼ ਹੋਇਆ। ਸੁਪਰੀਮ ਕੋਰਟ ਨੇ ਬਹੁਤ ਵੱਡੀ ਡਾਂਟ ਲਾਈ ਹੈ। ਮੈਂ ਇੱਕ ਵਾਰੀ ਅੱਜ ਸਾਰੇ ਤਮਾਮ ਵਲੰਟੀਅਰ ਨੂੰ ਮੁਬਾਰਕਬਾਦ ਦਿੰਦਾ ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਹੁਣ ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਨਾਲ ਸਾਰੇ ਪੂਰੇ ਹਿੰਦੁਸਤਾਨ 'ਚ ਬਹੁਤ ਵੱਡਾ ਬਲ ਮਿਲੂਗਾ ਤੇ ਜਿਹੜੀ ਹਰਿਆਣੇ ਦੀ ਚੋਣ ਹੈ ਉਹ ਅਸੀਂ 100% ਜਿੱਤ ਕੇ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਲੇਡੀਜ਼
ਸਾਰੇ ਛੱਡੋ ਮੋਬਾਈਲ। ਹਾਂਜੀ, ਆਪਣੇ
ਹਾਂਜੀ।
ਹਾਂਜੀ, ਅੱਗੇ ਆਉਣਗੇ।
ਹਾਂਜੀ ਮੈਮ, ਹਾਂਜੀ ਮੈਮ, ਠੀਕ।
ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਗੇ ਆ ਜਾਓ, ਪਿੱਛੇ ਜਾਓ ਜੀ।
ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜਿੱਤ ਦੀ ਖੁਸ਼ੀ ਹੈ, ਸਾਡੇ ਅਰਵਿੰਦ ਕੇਜਰੀਵਾਲ ਬਾਹਰ ਆਏ ਨੇ, ਬਈ ਸੱਚਾਈ ਦੀ ਜਿੱਤ ਹੋਈ ਹੈ। ਸਾਰਾ ਅੱਜ ਪੂਰਾ ਦੇਸ਼ ਹੀ ਖੁਸ਼ੀਆਂ ਮਨਾ ਰਿਹਾ ਹੈਗਾ ਔਰ ਸਾਡੇ ਹਰਿਆਣੇ 'ਚ ਵੀ ਜਿੱਤ ਹਾਸਿਲ ਹੋ ਕੇ ਹੀ ਰਹੇਗੀ।
ਸਰ, ਇਹ ਜੀਤ ਸੱਚਾਈ ਦੀ ਹੋਈ ਹੈ। ਮੈਂ ਇਹੀ ਕਹਿਣਾ ਚਾਹੂੰਗੀ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਪੰਜਾਬ ਵਾਲਿਆਂ ਨੂੰ।
ਉੱਚੀ
ਸਰ, ਨਹੀਂ ਬੋਲਿਆ ਜਾਣਾ, ਪਲੀਜ਼, ਸੌਰੀ,
ਆਜੋ ਮੇਰੇ ਨੇੜੇ ਹੋ ਮੇਰੀ।
ਪਟਿਆਲਾ ਸ਼ਹਿਰ ਦੇ ਅੰਦਰ ਲੱਡੂ ਵੰਡੇ ਗਏ। ਇਹ ਲੱਡੂ ਇਸ ਲਈ ਵੰਡੇ ਗਏ ਕਿਉਂਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਅੱਜ ਬਾਹਰ ਆ ਚੁੱਕੇ ਨੇ, ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਇਸ ਕਰਕੇ ਪਟਿਆਲਾ ਇੰਪਰੂਵਮੈਂਟ ਟਰੱਸਟ, ਮੇਘਚੰਦ ਇੰਪਰੂਵਮੈਂਟ ਟਰੱਸਟ, ਸੁਰਿੰਦਰਪਾਲ ਸ਼ਰਮਾ ਚੇਅਰਮੈਨ ਨਾਭਾ ਇਕੱਠੇ ਹੋ ਕੇ ਇਹਨਾਂ ਨੇ ਲੱਡੂ ਵੰਡੇ।